ਹਾਂਜੀ।
ਜੈ ਭੀਮ, ਜੈ ਭਾਰਤ। ਅੱਜ ਪਿੰਡ ਨੰਗਲ ਮਰੂਫ, ਹਲਕਾ ਸ਼ਾਮ 84 ਵਿਖੇ ਸਾਡੇ ਮੈਂਬਰ ਪੰਚਾਇਤ ਨਰੇਸ਼ ਕੁਮਾਰ ਜੀ ਦੇ ਸਰਪੰਚ ਚਰਨਜੀਤ ਸਿੰਘ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ 134ਵਾਂ ਜਨਮ ਦਿਵਸ ਬਹੁਤ ਹੀ ਪਿਆਰ, ਸਤਿਕਾਰ ਔਰ ਸ਼ਰਧਾ ਨਾਲ ਮਨਾਇਆ ਗਿਆ, ਜਿਸ ਵਿੱਚ ਦੋਨਾਂ ਪਿੰਡਾਂ ਦੀਆਂ, ਨੰਗਲ ਔਰ ਬਾਧਾਂ ਦੀਆਂ ਤੇ ਨਾਲ ਲੱਗਦੇ ਪਿੰਡਾਂ ਦੀਆਂ ਸੰਗਤਾਂ ਨੇ ਸ਼ਮੂਲੀਅਤ ਕੀਤੀ। ਤੇ ਇਸ ਮੌਕੇ ਸਾਡੇ ਮੁੱਖ ਮਹਿਮਾਨ ਸ਼੍ਰੀ ਭਗਵਾਨ ਸਿੰਘ ਜੀ ਚੌਹਾਨ, ਜੋ ਪੰਜਾਬ ਜਨਰਲ ਸੈਕਟਰੀ ਬਹੁਜਨ ਸਮਾਜ ਪਾਰਟੀ ਹਨ, ਉਹਨਾਂ ਨੇ ਆਪਣੇ ਵਿਚਾਰ ਦੱਸੇ ਔਰ ਬੀਬੀਆਂ ਨੂੰ ਇਹੀ ਅਪੀਲ ਔਰ ਬੇਨਤੀ ਕੀਤੀ ਕਿ ਤੁਹਾਡਾ ਭਗਵਾਨ ਜੋ ਹੈ ਸਿਰਫ ਸਿਰਫ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਹਨ ਤੇ ਤੁਸੀਂ ਆਪਣੇ ਬੱਚਿਆਂ ਨੂੰ ਭਾਵੇਂ ਅੱਧੀ ਰੋਟੀ ਖਾਓ, ਅੱਧੀ ਰੋਟੀ ਤੋਂ ਵੀ ਘੱਟ ਖਾਓ, ਪਰ ਬੱਚਿਆਂ ਨੂੰ ਆਪਣੇ ਪੜ੍ਹਾਉਣ ਦਾ ਪੂਰਾ ਯਤਨ ਔਰ ਉਪਰਾਲਾ ਕਰੋ। ਕੋਈ ਵੀ ਬੱਚਾ ਜਿਹੜਾ ਹੈਗਾ ਉਹ ਵਿੱਦਿਆ ਤੋਂ ਬਗੈਰ ਨਹੀਂ ਰਹਿਣਾ ਚਾਹੀਦਾ। ਔਰ ਮੌਜੂਦਾ ਸਰਕਾਰਾਂ ਜਿਨ੍ਹਾਂ ਦੇ ਵਿਰੁੱਧ ਉਹਨਾਂ ਬੋਲਿਆ ਕਿ ਮੌਜੂਦਾ ਸਰਕਾਰਾਂ ਤੁਹਾਡੇ ਬੱਚਿਆਂ ਨੂੰ ਸਿੱਖਿਆ ਤੋਂ, ਸਿਹਤ ਤੋਂ ਵਾਂਝੇ ਕਰ ਰਹੀਆਂ ਹਨ ਤੇ ਉਹਨਾਂ ਨੂੰ ਆਪਣੇ ਤੌਰ ਦੇ ਉੱਤੇ ਤੋਰਨ ਵਾਸਤੇ 2027 ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾ ਕੇ ਇਸ ਪੰਜਾਬ ਦੇ ਵਿੱਚ ਆਪਣਾ ਰਾਜ ਲੈ ਕੇ ਆਓ, ਤਾਂ ਕਿ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਸੋਚ ਤੇ ਪਹਿਰਾ ਦੇ ਸਕੀਏ। ਜੈ ਭੀਮ, ਜੈ ਭਾਰਤ।
ਹਾਂਜੀ।
ਜੈ ਭੀਮ, ਜੈ ਭਾਰਤ। ਅੱਜ ਨੰਗਲ ਮਰੂਫ ਦੀ ਧਰਤੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਨਰੇਸ਼ ਕੁਮਾਰ ਜੀ ਤੇ ਨਾਲ ਹੀ ਉਹਨਾਂ ਦੇ ਸਰਪੰਚ ਸਰਦਾਰ ਚਰਨਜੀਤ ਸਿੰਘ ਜੀ ਔਰ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ 134ਵਾਂ ਜਨਮ ਦਿਵਸ ਮਨਾਇਆ ਗਿਆ, ਜਿਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਭਗਵਾਨ ਸਿੰਘ ਚੌਹਾਨ, ਜਨਰਲ ਸੈਕਟਰੀ ਪੰਜਾਬ ਬਹੁਜਨ ਸਮਾਜ ਪਾਰਟੀ ਦੇ ਪਹੁੰਚੇ ਆ। ਉਹਨਾਂ ਦੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਵਿੰਦਰ ਸੀਕਰੀ ਜੀ, ਸਾਬਕਾ ਬਾਮਸੇਫ, ਉਹ ਵੀ ਪਹੁੰਚੇ ਆ ਔਰ ਦਰਜਾ ਬਦਰਜਾ ਸਾਥੀ ਜਿਹੜੇ ਪਹੁੰਚ ਕੇ ਉਹਨਾਂ ਨੇ ਆਪਣੇ ਬਾਬਾ ਸਾਹਿਬ ਦੀ ਸਿਫਤ ਦੇ ਵਿੱਚ ਸਪੀਚਾਂ ਦੇ ਰਾਹੀਂ ਜਿਹੜਾ ਜਾਣਕਾਰੀ ਦਿੱਤੀ। ਔਰ ਸਾਡੇ ਮਿਸ਼ਨਰੀ ਗਾਇਕਾ ਸਾਡੀ ਬੇਟੀ ਸਾਨੀਆ ਸ਼ੇਖੂਪੁਰ, ਉਹਨਾਂ ਨੇ ਵੀ ਆਪਣੇ ਮਿਸ਼ਨਰੀ ਗੀਤ ਦੇ ਰਾਹੀਂ ਜੋ ਮੈਸੇਜ ਬਾਬਾ ਸਾਹਿਬ ਅੰਬੇਡਕਰ ਦਾ ਸੁਨੇਹਾ ਸੀਗਾ, ਆਪਣੇ ਬਹੁਜਨ ਸਮਾਜ ਨੂੰ ਦਿੱਤਾ ਗਿਆ।
ਹੋਰ ਕੌਣ ਪਹੁੰਚੇ ਇੱਥੇ?
ਹੋਰ ਸਾਡੇ ਡਾਕਟਰ ਸੁਨੀਲ ਅਹੀਰ ਜੀ ਵੀ ਪਹੁੰਚੇ ਆ, ਸ਼੍ਰੀ ਭਗਵਾਨ ਸਿੰਘ ਚੌਹਾਨ ਜੀ, ਸਰਦਾਰ ਬਲਵਿੰਦਰ ਸੀਕਰੀ ਜੀ, ਸਾਡੇ ਚਮਨ ਸੀਕਰੀ ਜੀ, ਪ੍ਰਿੰਸੀਪਲ ਰਿਟਾਇਰਡ ਜਗਦੀਸ਼ ਲਾਂਬੜਾ ਜੀ ਔਰ ਵੱਖ-ਵੱਖ ਬਾਧਾਂ ਤੋਂ ਸਾਡੇ ਸਾਥੀ ਪਹੁੰਚੇ ਹੈਗੇ ਆ। ਸਰਪੰਚ ਸਾਹਿਬ, ਉਹਨਾਂ ਨੇ ਜਿਹੜਾ ਮਤਲਬ ਇਸ ਪ੍ਰੋਗਰਾਮ ਨੂੰ ਉਲੀਕਿਆ ਔਰ ਸੰਗਤ ਦੇ ਸਾਨੂੰ ਦਰਸ਼ਨ ਕਰਾਇਆ।
ਇਸ ਪਿੰਡ ਵਿੱਚ ਪਹਿਲੀ ਵਾਰੀ ਮਨਾਇਆ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ?
ਦੇਖੋ ਜੀ, ਇਸ ਪ੍ਰੋਗਰਾਮ ਜਿਹੜਾ ਪਿੰਡ ਦੇ ਵਿੱਚ ਪੰਜਵੀਂ ਵਾਰ ਮਨਾਇਆ ਗਿਆ ਹੈਗਾ ਆ, ਪਰ ਲੇਕਿਨ ਅੱਜ ਜਿਸ ਤਰ੍ਹਾਂ ਪ੍ਰੋਗਰਾਮ ਮੰਨਣਾ ਚਾਹੀਦਾ ਸੀ, ਉਸੇ ਤਰੀਕੇ ਦੇ ਨਾਲ ਇਹਨਾਂ ਨੇ ਪਹਿਲੀ ਵਾਰ ਹੀ ਮਨਾਇਆ ਆ ਬਾਬਾ ਸਾਹਿਬ ਦਾ ਸੁਨੇਹਾ ਮੰਨ ਕੇ।
ਕਿੰਨੀਆਂ ਕੁ ਸੰਗਤਾਂ ਕਿੰਨੀਆਂ ਕੁ ਪਹੁੰਚੀਆਂ?
ਦੇਖੋ ਜੀ, ਇੱਥੇ ਸੈਂਕੜਿਆਂ ਦੇ ਵਿੱਚ ਜਿਹੜੀਆਂ ਸੰਗਤਾਂ ਪਹੁੰਚੀਆਂ ਹੈਗੀਆਂ ਆ, ਵੱਧ ਤੋਂ ਵੱਧ ਮੇਰੀਆਂ ਬੀਬੀਆਂ ਭੈਣਾਂ ਜਿਹੜੀਆਂ ਬਹੁਤ ਹੀ ਵੱਡੇ ਕਾਫਲੇ ਦੇ ਨਾਲ ਪਹੁੰਚੀਆਂ, ਜਿਸ ਦੇ ਨਾਲ ਬਾਬਾ ਸਾਹਿਬ ਦਾ ਅਹਿਸਾਨ ਲਾਹੁਣ ਲਈ ਨਹੀਂ, ਉਹ ਬਾਬਾ ਸਾਹਿਬ ਨੂੰ ਆਪਣਾ ਭਗਵਾਨ ਮੰਨਣ ਵਾਸਤੇ ਇਸ ਕਰਕੇ ਉਹ ਪਹੁੰਚੀਆਂ ਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਆਪਾਂ ਤਾਂ ਇਹੀ ਮੈਸੇਜ ਦੇਣਾ ਚਾਹਾਂਗੇ, ਬਾਬਾ ਸਾਹਿਬ ਅੰਬੇਡਕਰ ਨੇ ਆਪਣੇ ਗਰੀਬ, ਦੱਬੇ ਕੁਚਲੇ, ਲਤਾੜੇ ਹੋਏ ਲੋਕਾਂ ਦੇ ਲਈ ਇੱਕ ਬਾਬਾ ਸਾਹਿਬ ਨੇ ਜੋ ਸੰਵਿਧਾਨ ਬਣਾਇਆ ਸੀਗਾ, ਉਹ ਸੰਵਿਧਾਨ ਅੱਜ ਜਿਹੜਾ ਆ ਉਹ ਖਤਰੇ ਵਿੱਚ ਆ, ਮਨੂਵਾਦੀਆਂ ਦੇ ਹੱਥਾਂ ਵਿੱਚ ਆ। ਅਸੀਂ ਆਪਣੇ ਲੋਕਾਂ ਨੂੰ, ਆਪਣੇ ਬਹੁਜਨ ਸਮਾਜ ਨੂੰ, ਸਰਵ ਸਮਾਜ ਨੂੰ ਇਹੀ ਅਪੀਲ ਕਰਦੇ ਹਾਂ ਕਿ ਉਹਨਾਂ ਜਿਨ੍ਹਾਂ ਦੇ ਹੱਥ ਵਿੱਚ ਸੰਵਿਧਾਨ ਆ, ਉਹਨਾਂ ਤੋਂ ਆਪਾਂ ਛੀਨਣਾ ਹੈਗਾ ਆ। 2027 ਦੇ ਵਿੱਚ ਇਸ ਸੰਵਿਧਾਨ ਦੇ ਉੱਤੇ ਜਿਹੜਾ ਕੰਮ ਆ, ਆਪਾਂ ਬਹੁਜਨ ਸਮਾਜ ਪਾਰਟੀ ਸੱਤਾ ਲਿਆ ਕੇ ਕੀਤਾ ਜਾਵੇਗਾ। ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਬਾਬਾ ਸਾਹਿਬ ਜੀ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਕਾਂਸ਼ੀ ਰਾਮ ਜੀ ਤੁਹਾਡੀ ਸੋਚ ਤੇ ਕਾਂਸ਼ੀ ਸਾਹਿਬ ਜੀ ਅਮਰ ਰਹੇ!
ਪਹਿਰਾ ਦਿਆਂਗੇ ਠੋਕ ਕੇ। ਅਮਰ ਰਹੇ, ਅਮਰ ਰਹੇ!
ਭੈਣ ਕੁਮਾਰੀ ਮਾਇਆਵਤੀ ਜੀ, ਸੰਘਰਸ਼ ਕਰੋ।
हम तुम्हारे साथ हैं।
ਹਾਂਜੀ।
ਮੈਂ ਸਰਪੰਚ ਚਰਨਜੀਤ ਸਿੰਘ, ਇਲੈਕਸ਼ਨ ਇਲੈਕਟਡ ਬਾਡੀ ਸਰਪੰਚ ਚਰਨਜੀਤ ਸਿੰਘ, ਆਪ ਜੀ ਦੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜੋ ਆਰਗੇਨਾਈਜ਼ ਕੀਤਾ ਹੈਗਾ ਪਿੰਡ ਨੰਗਲ ਮਰੂਫ ਵਿਖੇ, ਉਹਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ 134ਵਾਂ ਜਨਮ ਦਿਹਾੜਾ ਮਨਾ ਰਹੇ ਹਾਂ। ਸੋ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਹੀ ਸਾਰੇ ਸਮਾਜ ਦੇ ਸਾਰੇ ਵਰਗਾਂ ਲਈ ਜੋ ਬਾਬਾ ਸਾਹਿਬ ਨੇ ਉਪਰਾਲਾ ਕੀਤਾ ਔਰ ਉਹਨਾਂ ਲਈ ਜੋ ਵੀ ਕੁਰਬਾਨੀ ਕੀਤੀ ਹੈ, ਅੱਜ ਇਹ ਸਮਾਜ ਨੂੰ ਉਹਨਾਂ ਦੇ ਕੀਤੇ ਹੋਏ ਇਸ ਕੰਮਾਂ ਦਾ ਉਪਰਾਲਾ, ਉਹਨਾਂ ਦੇ ਕੀਤੇ ਹੋਏ ਕੰਮਾਂ ਦਾ ਸਿਲਾ ਦੇਣ ਦਾ ਸਮਾਂ ਹੈ। ਇਸ ਲਈ ਇਹ ਸਾਡੇ ਨਗਰ ਦੇ ਵਿੱਚ ਬਹੁਤ ਹੀ ਇੱਕ ਵਧੀਆ ਬਾਬਾ ਸਾਹਿਬ ਦੇ ਜਨਮ ਦਿਨ ਤੇ ਉਪਰਾਲਾ ਕੀਤਾ ਗਿਆ ਕਿ ਉਹਨਾਂ ਦੇ ਜਨਮ ਦਿਨ ਨੂੰ ਇੱਕ ਸਮਰਪਿਤ ਕੀਤਾ ਜਾਵੇ, ਉਹਨਾਂ ਦੀ ਕੁਰਬਾਨੀ ਤੇ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਲੋਕ ਯਾਦ ਕਰਨ ਤੇ ਬਾਬਾ ਸਾਹਿਬ ਦੇ ਦੱਸੇ ਹੋਏ ਪਾਏ ਹੋਏ ਪੂਰਨਿਆਂ ਤੇ ਚੱਲਣ ਤੇ ਅੱਜ ਸਮੇਂ ਨੂੰ ਵੀ ਲੋੜ ਹੈ ਕਿ ਬਾਬਾ ਸਾਹਿਬ ਦੇ ਦੱਸੇ ਹੋਏ ਰਸਤਿਆਂ ਤੇ ਚੱਲਣ। ਸੋ ਜੈ ਭੀਮ, ਜੈ ਭਾਰਤ।
ਮੇਰੇ ਵੱਲੋਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ, ਜੋ ਆਪਾਂ ਆਪਣੇ ਬਾਬਾ ਸਾਹਿਬ ਜੀ ਦਾ ਜਨਮ ਮਨਾਉਣ ਜੋਗੇ ਹੋਏ ਆ। ਉਹਨਾਂ ਦੀ ਦੇਣ ਅਸੀਂ ਕਦੀ ਵੀ ਨਹੀਂ ਦੇ ਸਕਦੇ। ਜੋ ਉਹਨਾਂ ਨੇ ਸਾਡੇ ਲਈ ਕੀਤਾ ਤੇ ਜੋ ਅਸੀਂ ਅੱਜ ਉਹਨਾਂ ਦੇ ਕਰਕੇ ਖੜੇ ਆ, ਇੱਥੇ ਇਕਜੁੱਟ ਹੋ ਕੇ ਇੱਕ ਛੱਤ ਥੱਲੇ ਖੜੇ ਆ, ਇਹ ਸਭ ਉਹਨਾਂ ਦੀ ਦੇਣ ਆ, ਸਾਨੂੰ ਕਦੇ ਵੀ ਭੁੱਲਣੀ ਨਹੀਂ ਚਾਹੀਦੀ। ਜੇਕਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨਾ ਹੁੰਦੇ, ਸੰਵਿਧਾਨ ਨਾ ਲਿਖਿਆ ਜਾਂਦਾ, ਤੇ ਅਸੀਂ ਵੀ ਅੱਜ ਅਸੀਂ ਜਾਨਵਰਾਂ ਤੋਂ ਵੀ ਜਿਹੜੀ ਘੱਟ ਜ਼ਿੰਦਗੀ ਉਹ ਬਤੀਤ ਕਰਨੀ ਸੀ। ਸਾਨੂੰ ਖਾਣ ਪੀਣ ਤੋਂ ਲੈ ਕੇ ਕੱਪੜੇ ਪਾਉਣ ਤੱਕ ਦਾ ਅਧਿਕਾਰ ਬਾਬਾ ਸਾਹਿਬ ਨੇ ਲੈ ਕੇ ਦਿੱਤਾ ਤੇ ਸਾਨੂੰ ਉਹਨਾਂ ਦੀ ਦੇਣ ਭੁੱਲਣੀ ਨਹੀਂ ਚਾਹੀਦੀ। ਬਾਬਾ ਸਾਹਿਬ ਨੇ ਔਰਤਾਂ ਲਈ ਇੰਨਾ ਕੁਛ ਕੀਤਾ ਹੈ, ਉਹਨਾਂ ਦੀ ਜ਼ਿੰਦਗੀ ਜੋ ਪੈਰ ਦੀ ਜੁੱਤੀ ਤੋਂ ਸਿਰ ਦਾ ਤਾਜ ਬਣਾਇਆ ਹੈ, ਉਹ ਭੁੱਲਣਾ ਨਾਮੁਮਕਿਨ ਹੈ ਸਾਡੇ ਲਈ। ਤੇ ਸਾਨੂੰ ਉਹਨਾਂ ਦੀ ਦੇਣ ਕਦੇ ਵੀ ਭੁੱਲਣੀ ਨਹੀਂ ਚਾਹੀਦੀ।
ਜੈ ਭੀਮ, ਜੈ ਭਾਰਤ, ਜੈ ਭੀਮ। ਬਾਬਾ ਸਾਹਿਬ ਜੀ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਉਹ ਡਾਕਟਰ ਭੀਮ ਰਾਓ ਜੀ ਦੀਆਂ ਸੋਚਾਂ ਤੇ ਅਸੀਂ ਦਿਲ ਚੋਂ ਕੱਢਣਾ ਨਹੀਂ। ਡਾਕਟਰ ਭੀਮ ਰਾਓ ਜੀ ਦੇ ਪਿਆਰ ਨੂੰ ਅਸੀਂ ਦਿਲ ਚੋਂ ਕੱਢਣਾ ਨਹੀਂ। ਜਿਹੜਾ ਕਰੂ ਗੱਦਾਰੀ, ਜਿਹੜਾ ਪਾਊ ਝੂਠੀ ਯਾਰੀ, ਹੁਣ ਆਪਾਂ ਛੱਡਣਾ ਨਹੀਂ। ਭੀਮ ਰਾਓ ਦੀਆਂ ਸੋਚਾਂ ਨੂੰ।